ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਜਿਹੜੇ ਲੋਕ ਨੇ, ਚੜ੍ਹਦੇ ਪੰਜਾਬ ਦੀ ਜਿਹੜੀ ਆਡੀਅੰਸ ਹੈ, ਚੜ੍ਹਦੇ ਪੰਜਾਬ ਦੀ ਜਿਹੜੀ ਜਨਤਾ ਹੈ, ਉਹਨਾਂ ਨੂੰ ਬਿਕਰਮ ਸਿੰਘ ਮਜੀਠੀਆ ਤੇ ਬਹੁਤ ਜ਼ਿਆਦਾ ਗੁੱਸਾ ਹੈ। ਲੋਕਾਂ ਦਾ ਕੀ ਕਹਿਣਾ ਹੈ, ਲੋਕਾਂ ਦਾ ਰਿਐਕਸ਼ਨ ਕੀ ਹੈ, ਲੋਕਾਂ ਦਾ ਰਿਵਿਊ ਕੀ ਹੈ, ਲੋਕ ਕੀ ਗੱਲਬਾਤ ਕਰ ਰਹੇ ਨੇ, ਇਸ ਮੁਤੱਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਕਿਵੇਂ ਦੇਖਦੇ ਹੋ ਜੀ?
ਇਹ ਮੈਂ ਦੇਖਣਾ ਜੀ, ਪਤਾ ਹੀ ਆ ਸਭ ਨੂੰ ਪਤਾ, ਕੌਣ ਭੁੱਲਿਆ ਹੋਇਆ, ਇਹਨਾਂ ਨੇ ਕੀ ਕੁਛ ਕੀਤਾ, ਨਤੀਜੇ ਤਾਂ ਉਹਦੇ ਭੁਗਤਣੇ ਪੈਣੇ ਆ। ਲੱਖਾਂ ਮੁੰਡਾ ਮਾਰਤਾ ਇਹਨੇ, ਲੱਖਾਂ ਮੁੰਡਾ ਪੰਜਾਬ ਦਾ ਭੁਗਤਣੇ ਪੈਣੇ ਆ। ਚਾਹੀਦਾ ਇਹਨੂੰ ਤਾਂ ਫਾਹੇ ਦੇਣਾ ਚਾਹੀਦਾ, ਚੌਂਕ 'ਚ ਖੜਾ ਕੇ ਇਹੋ ਜਿਹੇ ਗੋਲੀਆਂ ਮਾਰੋ ਇਹੋ ਜਿਹੇ ਪਾਪੀਆਂ ਦੇ।
ਚਿੱਟਾ ਲਿਆਉਣ ਵਾਲੇ ਇਹੀ ਪਾਰਟੀਆਂ ਨੇ ਦੋਏ, ਕਾਂਗਰਸ ਤੇ ਅਕਾਲੀ ਦਲ। ਮਾਵਾਂ ਦੇ ਕਿੰਨੇ ਪੁੱਤ ਮਰਵਾਤੇ ਇਹਨਾਂ ਨੇ। ਸਾਡੇ ਤਾਂ ਆਪ ਬੱਚੇ ਮਰਿਆ, ਖੁਦ ਮੇਰਾ ਮੁੰਡਾ ਮਰਿਆ ਚਿੱਟਾ ਖਾ ਕੇ। ਉਹ ਇਹਨਾਂ ਦੀ ਦੇਣੀ ਹੈ। ਅਸੀਂ ਤਾਂ ਕਹਿੰਦਾ ਵਧੀਆ ਗਾ, ਜਿੰਨੇ ਹੈਗੇ ਵੱਡੇ ਵੱਡੇ ਸਭ ਫੜੇ ਜਾਣ।
ਬੇੜਾ ਗਰਕ ਕਰਤਾ ਸਿੱਖ ਕੌਮ ਦਾ, ਪੰਜਾਬ ਦਾ, ਜਿੰਨਾ ਨੁਕਸਾਨ ਇਹਨੇ ਕਰ ਗਿਆ। ਔਰੰਗਜ਼ੇਬ ਨੇ ਨਹੀਂ ਕੀਤਾ, ਔਰੰਗਜ਼ੇਬ ਦੱਸ ਕੇ ਆਉਂਦਾ ਸੀਗਾ, ਇਹਨੇ ਤਾਂ ਜੜਾਂ ਦਾਤੀ ਪਾਈ ਸਿੱਖਾਂ ਦੇ ਬੱਚਿਆਂ ਨੂੰ, ਇੰਨਾ ਨੁਕਸਾਨ ਕਰ ਗਿਆ ਪੰਜਾਬ ਦਾ ਇਹ। ਛੱਡਿਆ ਨਹੀਂ ਜਾਵੇ ਇਹਨਾਂ ਨੂੰ, ਇਹਨੂੰ ਫਾਹੇ ਦੇਣਾ ਚਾਹੀਦਾ।
ਦੇਖੋ ਜੀ, ਜੇ- ਜੇ ਇਹਦੇ ਜਿਹੜੇ ਵੱਡੇ ਵੱਡੇ ਮਗਰਮੱਛ ਨੇ, ਅਕਾਲੀ ਦਲ ਤੇ ਕਾਂਗਰਸ, ਇਹਨਾਂ ਦੀ ਪੂਰੀ ਗੱਠਜੋੜ ਆ। ਚਿੱਟਾ ਹੀ ਨਹੀਂ ਸਰਕਾਰਾਂ ਵੇਲੇ ਆਇਆ ਕੋਈ ਚਿੱਟਾ ਜੀ ਨਵਾਂ ਤਾਂ ਨਹੀਂ, ਭਗਵੰਤ ਦੀ ਸਰਕਾਰ 'ਚ ਆਇਆ ਨਹੀਂ। ਚਿੱਟਾ ਲਿਆਉਣ ਵਾਲੇ ਇਹ ਆ, ਵੇਚਣ ਵਾਲੇ ਇਹ ਆ, ਵੱਡੇ ਸਮਗਲਰ ਇਹ ਨੇ, ਇਹਨਾਂ ਦੀ ਪੂਰੀ ਨੱਥ ਪੈਣੀ ਚਾਹੀਦੀ ਆ। ਹਾਂਜੀ।
ਮਜੀਠੀਆ ਤਾਂ ਦੇਖੋ ਜੀ, ਇਹ ਚ ਫੜਿਆ ਤਾਂ ਵਧੀਆ, ਉਹਨੂੰ ਫਾਹੇ ਲਾਉਣ। ਹੁਣ ਜੇ ਹੁਣ ਫੜਿਆ ਵਾ ਤਾਂ ਉਹਨੂੰ ਕੁਛ ਕਰਨ, ਫੇਰ ਛੱਡਤਾ, ਕੀ ਫਾਇਦਾ ਉਹਦਾ? ਪਹਿਲੀ ਵਾਰ ਫੜਿਆ ਸੀਗਾ, ਫੇਰ ਛੱਡਤਾ। ਨਸ਼ਾ ਤਾਂ ਉਹ ਵੇਚ ਉਹਨੇ, ਉਹਦਾ ਹੈਗਾ ਹੱਥ ਵਿੱਚ।
ਲਿਆਂਦਾ ਇਹਨਾਂ ਨੇ, ਕਰਿਆ ਇਹਨਾਂ ਨੇ, ਗੌਰਮੈਂਟ ਫੜਦੀ ਆ, ਹੁਣ ਨਾਅਰੇਬਾਜ਼ੀ ਕਰਦੇ ਆ, ਵਿਰੁੱਧ ਗੌਰਮੈਂਟ ਦੇ ਵਿਰੁੱਧ ਹੋਏ ਫਿਰਦੇ ਆ।
ਹੁਣ ਵਿਚਾਰਾ ਭੋਲਾ ਜਿਹਨੇ ਕਰਿਆ ਕੰਮ, ਉਹ ਤਾਂ ਬੈਠਾ ਜੇਲ੍ਹ 'ਚ। ਇਹਦੀ ਗੱਡੀ ਮੂਹਰੇ ਆਉਂਦੀ ਹੁੰਦੀ ਸੀ, ਉਹਦੀ ਮਗਰ ਆਉਂਦੀ ਹੁੰਦੀ ਸੀ। ਸਰਕਾਰੀ ਗੱਡੀਆਂ 'ਚ ਮਾਲ ਆਉਂਦਾ ਸੀ। ਹੁਣ ਜਿਹੜੇ ਵੇਚਦੇ ਆ ਉਹ ਸਰੇਆਮ ਕਹਿੰਦੇ ਸੀ ਅਸੀਂ ਅਕਾਲੀ ਪਾਰਟੀ ਦਾ ਵੇਚਦੇ ਆ। ਹੁਣ ਇੱਥੇ ਜਾਮਪੁਰ ਪਿੰਡ 'ਚ ਹੀ ਅਠਾਰਾਂ ਮੁੰਡੇ ਮਰ ਗਏ, ਉਹ ਸਰੇਆਮ ਕਹਿੰਦੇ ਸੀ ਵੀ ਅਸੀਂ ਮਾਲ ਅਕਾਲੀਆਂ ਦਾ ਵੇਚਦੇ ਆ।
ਇਹਨਾਂ ਦੇ ਰਾਜ 'ਚ ਚਿੱਟਾ ਆਇਆ, ਕਿੰਨੇ ਦੋਨਾਂ ਦੇ ਲੋਕਾਂ ਦੇ ਘਰ ਉਜਾੜ ਤੇ ਇਹਨਾਂ ਨੇ, ਠੀਕ ਆ, ਜਵਾਨ ਮੁੰਡੇ ਮਰੇ ਆ, ਘਰਾਂ ਦੇ ਘਰ ਉੱਜੜ ਗਏ, ਪਰ ਇਹਨਾਂ ਤੇ ਕੋਈ ਐਕਸ਼ਨ ਨਹੀਂ ਹੋਇਆ।
ਜੋ ਮਜੀਠੀਏ ਤੇ ਐਕਸ਼ਨ ਹੋਇਆ, ਉਹਨੂੰ ਕਿਵੇਂ ਦੇਖਦੇ ਹੋ?
ਉਹ ਤਾਂ ਸਹੀ ਆ ਵੀਰੇ, ਜੇ ਮੰਨਿਆ ਜਾਵੇ ਤਾਂ, ਜੇ ਆਪਾਂ ਜੇ ਆਪਾਂ ਕਹੀਏ ਤਾਂ ਮੰਨੇ ਸਹੀ ਆ, ਪਰ ਅੱਜ ਦੀ ਸਰਕਾਰ ਵੀ ਮੌਜੂਦਾ ਹੋਆ ਨਾ, ਜੇ ਅੱਜ ਵੀ ਮਿਲਦਾ ਪਿਆ ਨਾ ਰੌਲਾ ਤਾਂ।
ਤੁਸੀਂ ਕਹਿੰਦੇ ਹੋ ਵੀ ਹਜੇ ਵੀ ਵਿਕਦਾ, ਸਰਕਾਰ ਵੀ ਉਹਦਾ ਜ਼ਿੰਮੇਵਾਰ?
ਬਿਲਕੁਲ ਵੀਰੇ ਜ਼ਿੰਮੇਵਾਰ ਆ। ਪੰਦਰਾਂ ਪੰਦਰਾਂ ਸਾਲ ਦੇ ਜਵਾਕ ਲਾਈ ਜਾਂਦੇ ਆ ਯਾਰ, ਜਵਾਨੀ ਰੁਲੀ ਪਈ ਆ ਸਾਡੀ। ਰੌਲਾ ਤਾਂ ਵੀ ਜਵਾਨੀ ਕਿੱਥੇ ਗਈ।
ਜਦੋਂ ਕੋਈ ਸਰਕਾਰ ਮੁੱਦਾ ਚੱਕਦੀ ਹੈ, ਕੋਈ ਸਬੂਤ ਦੇ ਸਬੂ- ਸਬੂਤ ਦੇ ਆਧਾਰ ਤੇ ਚੱਕਦੀ ਹੈ। ਸਬੂਤ ਪੱਕੇ ਸਿਰ ਮਿਲੇ ਗਏ ਆ, ਤਾਂਹੀਓ ਬੰਦਾ ਚੱਕਿਆ ਗਿਆ ਉਹ। ਵੀ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਜੀ।
ਇਹ ਤਾਂ ਇਹਨਾਂ ਦਾ ਇਹ ਜਿਹੜਾ ਰੇਟ ਕੀਤਾ, ਇਹ ਤਾਂ ਵੀਹ ਸਾਲ ਪਹਿਲਾਂ ਹੋਣਾ ਚਾਹੀਦਾ ਸੀ, ਇਹਨਾਂ ਦੀ ਇੱਕ ਸਰਕਾਰ ਵੇਲੇ ਹੋਣਾ ਚਾਹੀਦਾ ਸੀ।
ਜੇ ਅਸਲੀ ਪੁੱਛੋ। ਚਿੱਟਾ ਲਿਆਉਣ ਵਾਲੇ ਅਕਾਲੀ ਸਰਕਾਰ ਆ, ਹੋਰ ਕੋਈ ਨਹੀਂ ਗੀ। ਕਾਂਗਰਸ ਵੇਲੇ ਕੁਛ ਨਹੀਂ ਸੀਗਾ ਜਿੰਨਾ ਅਕਾਲੀ ਅਕਾਲੀ ਲਿਆਏ, ਅਕਾਲੀਆਂ ਹੀ ਦੇਣਾ ਇਹ।
ਕਹਿੰਦੇ ਅਕਾਲੀ ਲਿਆ।
ਜਿੰਨੇ ਵੀ ਘਰ ਉਜੜੇ ਅਕਾਲੀਆਂ ਹੀ ਦੇਣਾ।
ਮੌਜੂਦਾ ਸਰਕਾਰ ਆ ਜਾਂ ਭਗਵੰਤ ਮਾਨ ਦੀ ਗੱਲ ਕਰੀਏ, ਉਹ ਕਹਿ ਰਹੇ ਨੇ ਕਿ ਪਹਿਲਾਂ ਕਾਂਗਰਸੀ ਜਾਂ ਬੀਜੇਪੀ ਵਾਲੇ ਕਹਿੰਦੇ ਸੀਗੇ ਕਿ ਵੀ ਸਰਕਾਰ ਵੱਡੇ ਮਗਰਮੱਛਾਂ ਨੂੰ ਨਹੀਂ ਫੜਦੀ, ਤਾਂ ਸੀਐਮ ਮਾਨ ਦਾ ਕਹਿਣਾ ਵੀ ਹੁਣ ਜਦੋਂ ਅਸੀਂ ਵੱਡੇ ਫੜ ਜਾ ਰਹੇ ਤਾਂ ਉਹ ਤਾਂ ਵਿਰੋਧ ਕਰ ਰਹੇ।
ਉਹਦੇ ਹੁਣ ਨਾਅਰੇ ਲਾਉਣ ਲੱਗ ਗਏ ਅਕਾਲੀ, ਜਦੋਂ ਵਿਰੋਧ ਕਰ, ਜਿਹਦਾ ਹੁਣ ਬੰਦੇ ਨੂੰ ਰੋਟੀ ਖਾਣ ਨੂੰ ਮਿਲੂਗੀ, ਪੈਸਾ ਘਰੇ ਡੇਲੀ ਆਊ, ਉਹਦਾ ਕਰੂਗਾ ਹੀ ਵਿਰੋਧ। ਫਿਰ ਇਹ ਪੰਜ ਸਾਲ ਕਾਂਗਰਸ ਆ ਗਈ, ਹੁਣ ਤਾਂ ਇਹ ਪਹਿਲੀ ਵਾਰੀ ਆਇਆ, ਇਹਨੇ ਦਿਖਾ ਤੇ ਸੱਟ ਕੇ ਸੈਂਟਰ 'ਚ।
ਉਹ ਤਾਂ ਜੀ ਸਹੀ ਗੱਲ ਪਾਉਂਦੇ ਆ। ਪਹਿਲਾਂ ਇਹੀ ਕਹਿੰਦੇ ਸੀ ਵੀ ਛੋਟਿਆਂ ਛੋਟਿਆਂ ਦੇ ਘਰ ਢਾਈ ਜਾਂਦੇ ਹੋ, ਵੱਡਿਆਂ ਨੂੰ ਹੱਥ ਨਹੀਂ ਪਾਉਂਦੇ। ਹੁਣ ਜੇ ਵੱਡਿਆਂ ਨੂੰ ਹੱਥ ਪਾਉਣ ਲੱਗ ਗਏ ਤਾਂ ਹੁਣ ਇਹ ਨਾਅਰੇਬਾਜ਼ੀਆਂ ਕਰਨ ਲੱਗ ਗਏ ਵੀ ਸਰਕਾਰ ਧੱਕਾ ਕਰਦੀ ਹੈ। ਸਰਕਾਰ ਜੋ ਕਰਦੀ ਹੈ ਸਹੀ ਕਰਦੀ ਹੈ।
ਹੁਣ ਭਗਵੰਤ ਮਾਨ ਤਾਂ ਹੁਣੇ ਹੀ ਬਣਿਆ, ਉਹ ਕਿਹੜਾ ਪਹਿਲਾਂ ਬਣਿਆ ਹੋਇਆ ਸੀ? ਇਹ ਦੋਨੇ ਕਾਂਗਰਸ ਤੇ ਅਕਾਲੀ ਪਹਿਲਾਂ ਤੋਂ ਹੀ ਇਕੱਠੇ ਆ। ਜਦੋਂ ਕਹਿੰਦੇ ਸੀ ਕਾਂਗਰਸ ਕਰਦੀ ਸੀ, ਅਸੀਂ ਅਕਾਲੀਆਂ ਨੂੰ ਚੱਕ ਕੇ ਜੇਲ੍ਹਾਂ 'ਚ ਸਿੱਟਾਂਗੇ, ਫਲਾਨਾ ਕਰਾਂਗੇ, ਕਿਸੇ ਨੇ ਨਹੀਂ ਸਿੱਟਿਆ। ਤੇ ਉਹੀ ਮਜੀਠੀਆ ਬਾਹਰ ਫਿਰਦਾ। ਹੁਣ ਭਗਵੰਤ ਮਾਨ ਨੇ ਸਿੱਟਿਆ ਨਾ ਚੱਕ ਕੇ। ਫੇਰ
ਵਿਰੋਧੀ ਧਿਰ ਕਹਿ ਰਿਹਾ ਕਿ ਵੀ ਕੇਜਰੀਵਾਲ ਨੇ ਪਹਿਲਾਂ ਮਜੀਠੀਏ ਤੋਂ ਮਾਫੀ ਮੰਗੀ ਸੀ, ਪਰ ਹੁਣ ਐਕਸ਼ਨ ਕਿਉਂ ਲਿਆ?
ਐਕਸ਼ਨ ਇਹ ਤਾਂ ਹੁਣ ਸਰਕਾਰ ਦਾ ਕੰਮ ਆ, ਹੁਣ ਪੱਕੇ ਪੈਰੀਂ ਉਹਨਾਂ ਨੇ ਕੀਤਾ ਕੰਮ ਜੋ ਕੀਤਾ ਤਾਂ ਹੋਊ ਤਾਂ ਨਿਕਲਿਆ ਜੇ ਸਹੀ ਹੋਊ ਬਾਜੂ, ਨਹੀਂ ਤਾਂ ਆਪੇ ਜਾਊ ਅੰਦਰ।
ਸਰਕਾਰ ਕਹਿੰਦੀ ਅਸੀਂ ਪੱਕੇ ਪੈਰੀ ਕੰਮ ਕੀਤਾ।
ਪੱਕੇ ਪੈਰੀ ਕਰਿਆ ਤਾਂ ਬਹੁਤ ਵਧੀਆ ਕੀਤਾ, ਫਿਰ ਬਹੁਤ ਵਧੀਆ, ਫਿਰ ਤਾਂ ਕੋਈ ਨਹੀਂ, ਫਿਰ ਦੇਣ ਸਜ਼ਾ ਤਾਂ ਦੇਣ, ਕੁਛ ਤਾਂ ਦੇਣ ਉਹਨੂੰ ਸਜ਼ਾ, ਹੁਣ ਪਤਾ ਲੱਗੇ। ਚਲੋ ਨਹੀਂ ਤਾਂ ਫਿਰ ਮਹਾਰਾਜ ਤਾਂ ਦਊਗਾ ਹੀ।
ਹੋਰ ਵੀ ਹੱਲੇ ਇਸ ਤਰ੍ਹਾਂ ਵੱਡੀ ਕਾਰਵਾਈਆਂ ਹੋ ਸਕਦੀਆਂ?
ਉਹ ਤਾਂ ਹੋ ਸਕਣਗੇ ਜਦੋਂ ਗਾਂਹ ਦੀ ਗਾਂਹ ਫੜ ਹੋਣਗੇ, ਵੱਡੇ ਮਗਰਮੱਛ ਫੜ ਹੋਣਗੇ ਤਾਂ ਹੀ ਪਤਾ ਲੱਗੂ। ਹਲੇ ਤਾਂ ਗਾਹਾਂ ਜੀਜਾ ਜੀ ਦਾ ਵਾਰੀ ਆ, ਉਹਦਾ ਵੀ ਦੱਸਿਆ ਨਿਕਲੂ, ਜੀਜਾ ਜੀ ਆਊਗਾ।
ਬੱਚੇ ਹੁਣ ਵੀ ਮਰ ਰਹੇ ਆ। ਖੁਦ ਸਾਡੇ ਗੁਆਂਢ ਦੇ ਵਿੱਚ ਇੱਕ ਦਾ ਬੱਚਾ ਫਾਹਾ ਲੈ ਕੇ ਮਰ ਗਿਆ, ਭਾਈ ਉਹਦਾ ਤੁਹਾਡੇ ਵਰਗਾ ਸੀ ਬਿਲਕੁਲ, ਤੇਰੇ ਵਰਗੇ ਬੱਚੇ ਇੰਨੇ ਸੋਹਣੇ। ਉਹ ਦੂਆ ਬੱਚਾ ਲੱਗਿਆ ਹੋਇਆ ਘਰ ਦੇ ਮਾਂ ਪਿਓ ਨੂੰ ਕੁੱਟਦਾ, ਬੁਰਾ ਹਾਲ ਆ। ਕਿੱਥੋਂ ਨਸ਼ਾ ਹਟ ਗਿਆ? ਨਸ਼ਾ ਵੱਧਦਾ ਉਦੋਂ ਜ਼ਿਆਦਾ।
ਇੱਕ ਮੇਰੇ ਪਿੰਡੋਂ ਚਿੱਟਾ ਫੜਿਆ, ਹਜੇ ਉਹਦੀ ਗੱਡੀ ਫੇਰ ਥਾਣੇ ਖੜੀ ਆ, ਉਹ ਹਜੇ ਛੜਾਈ ਨਹੀਂ ਹੋਣੀ, ਉਹ ਫੇਰ ਚਿੱਟਾ ਵੇਚਦਾ ਵਾ। ਇਹ ਤੇ ਪੂਰੀ ਨੱਥ ਪੈਣੀ ਚਾਹੀਦੀ ਚਿੱਟੇ ਵਾਲਿਆਂ ਤੇ। ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਉਹਨਾਂ ਦੀ ਜ਼ਮਾਨਤ ਹੁੰਦੀ ਆ, ਕਿਉਂ ਹੁੰਦੀ ਆ ਉਹ? ਮੈਂ ਕਹਿੰਦਾ ਜੀ ਕਰੋਨਾ, ਸਾਡੇ ਪਿੰਡ ਦੇ ਚਾਰ ਮੁੰਡੇ ਗੁਜ਼ਰ ਗਏ ਚਿੱਟੇ 'ਚ, ਪਿੰਡ ਭਨੋੜ ਦੇ। ਸ਼ਰਮ ਸਾਡੇ ਪਿੰਡ ਵਿਕਦਾ, ਹੁਣ ਫੇਰ ਜ਼ਬਾਨ ਤੇ ਆ ਕੇ ਚਿੱਟਾ ਫੇਰ ਵੇਚ ਰਿਹਾ ਵਾ।
ਵਧੀ ਤੁਰਿਆ ਜਾਂਦਾ ਨਿੱਤ ਨਸ਼ਾ ਤਾਂ, ਨਸ਼ਾ ਤਾਂ ਇਹ ਦੇਖੋ ਹੁਣ ਜਿੰਨਾ ਹੋ ਸਕਦਾ ਕੰਟਰੋਲ ਕਰਨ ਇਹ। ਹੁਣ ਹੁਣ
ਮਜੀਠੀਏ ਵਾਲੇ ਐਕਸ਼ਨ ਕਿਵੇਂ ਦੇਖਦੇ ਹੋ?
ਹੁਣ ਤਾਂ ਮੇਰਾ ਪਿੰਡ ਮੰਡਿਆਣੀ ਆ ਮੁੱਲਾਪੁਰ ਦੇ ਨਾਲ ਹੀ। ਸਾਡੇ ਆਮ ਚਿੱਟਾ ਸ਼ਰੇਆਮ ਚਿੱਟਾ ਵਿਕਦਾ ਸੀ, ਸੈਂਸੀ ਵੇਚਦੇ ਸੀਗੇ, ਕਿਸੇ ਨੇ ਨਹੀਂ ਫੜੇ ਉਹ। ਇੱਥੇ ਇੱਥੇ ਸ਼ਰੇਆਮ ਚਿੱਟਾ ਵਿਕਦਾ ਸੀ। ਸਾਡੇ ਐਸਐਚਓ ਚਲਿਆ ਗਿਆ ਮੁੱਲਾਪੁਰ ਵਾਲਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਫੜ ਲਓ ਫਲਾਨੀ ਫਲਾਨੀ ਵੇਚਦੀ ਆ। ਐਸਐਚਓ ਮੈਨੂੰ ਕਹਿਣ ਲੱਗਿਆ, ਕਹਿੰਦਾ ਯਾਰ ਤੁਸੀਂ ਸਾਨੂੰ ਫੜਾਓ। ਮੈਂ ਕਿਹਾ ਤੁਹਾਡੇ ਸਟੇਸ਼ਨ ਤੇ ਚਿੱਟਾ ਵਿਕਦਾ, ਸੁਨੀਤਾ ਵੇਚਦੀ ਆ, ਤੁਸੀਂ ਫੜਿਆ? ਅੱਜ ਤੱਕ ਤਾਂ ਫੜੇ ਨਹੀਂ ਗਏ।
ਅੱਜ ਵੀ ਵਿਕਦਾ, ਪੁਲਿਸ ਪ੍ਰਸ਼ਾਸਨ ਸਾਡਾ ਸੁੱਤਾ ਪਿਆ ਬਿਲਕੁਲ ਹੀ।
ਇਹ ਨਹੀਂ ਵੀ ਕੋਈ ਅਕਾਲੀਆਂ ਨੇ ਵੇਚਿਆ ਨਾ ਕੋਈ ਕਾਂਗਰਸ ਨੇ ਵੇਚਿਆ, ਝਾੜੂ ਨੇ, ਅੱਜ ਵੀ ਵਿਕਦਾ। ਤੁਸੀਂ ਆਹ ਗਲੀ 'ਚ ਚੱਲ ਜਾਓ, ਅੱਜ ਵੀ ਤੁਹਾਨੂੰ ਪੰਜ ਸੱਤ ਬੰਦੇ ਹੁਣ ਵੀ ਖੜੇ ਮਿਲ ਜਾਣਗੇ।
ਮਜੀਠੀਆ
ਇੰਨਾ ਕਿ ਬੁਰਾ ਹਾਲ ਆ ਉਰੇ। ਸ਼ਰੇਆਮ ਚੋਰੀਆਂ ਹੁੰਦੀਆਂ, ਸ਼ਰੇਆਮ ਡਾਕੇ ਵੱਜਦੇ ਆ ਉਰੇ। ਇਹ ਨਹੀਂ ਪਤਾ ਵੀ ਕਿਹਦੀ ਦੁਕਾਨ ਕਦੋਂ ਲੁੱਟ ਲੈਣੀ ਹੈ, ਕੋਈ ਪਤਾ ਨਹੀਂ।
ਸਰਕਾਰ ਦੂਜੇ ਪਾਸੇ ਯੁੱਧ ਨਸ਼ਾ ਵਿਰੁੱਧ ਤੇ ਬੜਾ ਵੱਡਾ ਦਾਅਵਾ ਕਰ ਰਹੀ ਵੀ ਅਸੀਂ ਨਸ਼ੇ ਬੰਦ ਕਰ ਰਹੇ
ਔਰ ਸਾਡੇ ਪਿੰਡ ਜਿਹੜਾ ਮੁੰਡਾ ਫੜਿਆ, ਬੜੀ ਮੁਸ਼ਕਲ ਨਾਲ ਫੜਿਆ, ਔਰ ਮੈਂ ਥਾਣੇ ਜਾ ਕੇ ਇਤਲਾਹ ਵੀ ਕਰਦਾ ਰਿਹਾ, ਦੱਸਦਾ ਵੀ ਰਿਹਾ ਵਾਂ, ਪਰ ਪ੍ਰਸ਼ਾਸਨ ਦੱਸ ਦਿੰਦਾ ਜੀ ਤੁਹਾਡੀ ਆ ਬੰਦਾ ਕੰਪਲੇਂਟ ਕਰਨ ਆਉਂਦਾ ਵਾ। ਅਸੀਂ
ਹਾਂ। ਉਹਦਾ ਨਸ਼ਾ ਤਸਕਰਾਂ ਦਾ ਸਾਥ ਦੇ ਰਹੇ ਆ ਨਹੀਂ ਪੁਲਿਸ ਵਾਲੇ?
ਪੁਲਿਸ ਦੇ ਦਿੰਦੀ ਹੈ, ਪੁਲਿਸ ਸ਼ਰੇਆਮ ਸਾਥ ਦੇ ਰਹੀ ਆ। ਹਾਂਜੀ, ਵੇਚਦਾ ਸਾਡੇ ਪਿੰਡ ਭੰਡੋਣੀ, ਜਦ ਮਰਜ਼ੀ ਫੜ ਲਵੇ ਪੁਲਿਸ, ਔਰ ਜੇ ਨਾ ਫੜੇ ਮੈਂ ਗਲ ਲਾ ਦੂੰ ਆਪਦਾ, ਜੇ ਨਾ ਵੇਚਦਾ ਹੋਵੇ, ਜੇ ਮੈਂ ਗੱਲ ਦਾ ਝੂਠਾ ਦਾਅਵਾਦਾਰ ਕਰਦਾ ਹੋਵਾਂ ਮੈਂ।
ਹੁਣ ਜੀ ਡੇਢ ਮਹੀਨਾ ਪਹਿਲਾਂ ਮੇਰੇ ਭਰਾ ਦੇ ਵੀ ਸੱਟ ਮਾਰ ਗਏ ਚਿੱਟੇ ਵਾਲੇ ਸੀਗੇ ਮੁੰਡੇ ਉਹ, ਤੇ ਉਹਦੇ ਵਿੱਚ ਪੁਲਿਸ ਨੇ ਵੀ ਨਹੀਂ ਕੋਈ ਉੱਤਾ ਚੱਕਿਆ ਜੀ। ਡੇਢ ਮਹੀ- ਡੇਢ ਮਹੀਨਾ ਹੋ ਗਿਆ ਇਹ ਗੱਲਬਾਤ ਨੂੰ। ਜੇ ਜੀ ਚਿੱਟਾ ਨਹੀਂ ਮੁੜਦਾ ਮਿਲਦਾ, ਆਮ ਮੁੰਡੇ ਫਿਰ ਕੋਈ ਵਾਰਦਾਤਾਂ ਕਰਦੇ ਆ ਜੀ, ਫਿਰ ਪੈਸਾ ਨਹੀਂ ਮਿਲਦਾ, ਫਿਰ ਜੇ ਵਾਰਦਾਤਾਂ ਕਰਦੇ ਆ ਫਿਰ ਉਹ ਪੈਸਾ ਪੂਸਾ ਪਤਾ ਨਹੀਂ ਵੇਚ ਬੂਚ ਕੇ ਕੋਈ ਲੈ ਕੇ ਆਉਂਦੇ ਆ, ਆਮ ਬੰਦਿਆਂ ਚਿੱਟਾ ਮਾਰਦੇ ਆ ਜੇ ਨਹੀਂ ਨਸ਼ਾ ਮਿਲਦਾ। ਇਹ ਚਿੱਟਾ ਚੀਜ਼ ਹੀ ਐਸੀ ਹੈ ਜੀ।
ਕਿਉਂ ਤੁਸੀਂ ਪ੍ਰਵਾਸੀ ਜੀ, ਪ੍ਰਵਾਸੀ ਸੀ, ਬਿਲਕੁਲ ਨਹੀਂ ਬਿਲਕੁਲ।
ਪ੍ਰਵਾਸੀ ਵੇਚਦੇ ਸੀ, ਉਹਨਾਂ ਨੇ ਫੜਿਆ ਨਹੀਂ ਪੁਲਿਸ ਵਾਲਿਆਂ ਨੇ? ਪੁਲਿਸ ਵਾਲਿਆਂ ਨੇ ਫੜੇ ਨਹੀਂ?
ਹੁਣ ਵੀ ਉਹ ਭੱਜੀ ਹੋਈ ਆ, ਮੈਂ ਕਹਿੰਦਾ ਜੇਲ੍ਹ ਜੂਲ ਤਾਂ ਹੈ ਨਹੀਂ ਜੀ ਉਹ।
ਫਿਰ ਸਰਕਾਰ ਦੇ ਯੁੱਧ ਨਸ਼ਾ ਵਿਰੁੱਧ ਦੇ ਵੱਡੇ ਵੱਡੇ ਦਾਅਵੇ ਨੇ, ਫਿਰ ਉਹ ਉਹਨੂੰ ਕਿਸ ਹਿਸਾਬ ਨਾਲ ਦੇਖਦੇ ਹੋ?
ਦੇਖੋ ਜੀ, ਸਰਕਾਰ ਤਾਂ ਉੱਪਰੋਂ ਸੀਐਮ ਤਾਂ ਬੜਾ ਜ਼ੋਰ ਪਾ ਰਿਹਾ, ਇੱਥੇ ਜਿਹੜੀ ਮਿਲੀ ਭੁਗਤ ਆ।
ਵੀ ਗਰਾਊਂਡ ਲੈਵਲ ਤੇ ਨਹੀਂ
ਸਾਡੇ ਤਾਂ ਲੋਕ ਪਿੰਡਾਂ ਦੇ ਲੋਕ ਇਹ ਗੱਲ ਕਹਿੰਦੇ ਆ ਵੀ ਆ ਚਿੱਟਾ ਵਿਕਦਾ ਪੁਲਿਸ ਦਾ ਵਿਕਦਾ ਵਾ, ਕੋਈ ਨੱਥ ਨਹੀਂ ਪੈ ਰਹੀ। ਅੱਜ ਮਾਵਾਂ ਭੈਣਾਂ ਕੋਈ ਬਾਜ਼ਾਰ ਨਹੀਂ ਜਾ ਸਕਦੀਆਂ, ਕੋਈ ਆਪਦੇ ਕੋਲ ਦਸ ਹਜ਼ਾਰ ਰੁਪਈਆ ਲੈ ਕੇ ਨਹੀਂ ਜਾ ਸਕਦਾ, ਕੋਈ ਸੋਨਾ ਪਾ ਕੇ ਨਹੀਂ ਜਾ ਕੇ ਸਕਦਾ। ਆ ਮੋਬਾਇਲ ਆ ਖੋਹ ਕੇ ਮਿੰਟਾਂ 'ਚ ਲੈ ਜਾਂਦੇ ਨੇ ਲੁਟੇਰੇ, ਕੋਈ ਨੱਥ ਨਹੀਂ ਪੈ ਰਹੀ ਬਿਲਕੁਲ।
ਅੱਜ ਵੀ ਵਿਕਦਾ, ਅੱਜ ਕਿਹੜਾ ਮਿਲਦਾ ਨਹੀਂ। ਹੁਣ ਤਾਂ ਪੰਦਰਾਂ ਪੰਦਰਾਂ ਸਾਲ ਦੇ ਜਵਾਕ ਲਾਈ ਜਾਂਦੇ ਆ ਯਾਰ। ਉਹ ਕਿ ਕੈਪਸੂਲ ਜੇ ਚੱਲਦੇ ਆ ਵੀਰੇ ਲਾਲ ਜੋ, ਬਾਰਾਂ ਬਾਰਾਂ ਸਾਲ ਦੇ ਜਵਾਕ ਖਾਈ ਜਾਂਦੇ ਆ। ਕਿੱਥੋਂ ਮਿਲਦੇ ਆ ਉਹ? ਮੌਜੂਦਾ ਸਰਕਾਰ 'ਚ। ਕਿਹਦੀ ਸਰਕਾਰ ਅੱਜ ਦੇ ਟਾਈਮ 'ਚ? ਝਾੜੂ ਦੀ। ਇਹ 'ਚ ਕਿਸੇ ਸਰਕਾਰ ਦਾ ਆਪਾਂ ਕਹੀਏ ਵੀ ਕੋਈ ਉਹ ਨਹੀਂ, ਅੱਜ ਦਾ ਸਰਕਾਰ ਤਾਂ ਝਾੜੂ ਦੀ ਆ, ਪਰ ਅੱਜ ਕਿਉਂ ਮਿਲਦਾ ਪਿਆ? ਬਦਨਾਮ ਤਾਂ ਜਿਹਨੂੰ ਮਰਜ਼ੀ ਕਰੀ ਚਲੋ, ਕੋਈ ਇਹ ਨਹੀਂ ਹੈ ਵੀ ਅਕਾਲੀਆਂ ਦਾ ਕਾਂਗਰਸ ਦਾ ਕੋਈ ਕਾਰਨ। ਮੌਜੂਦਾ ਸਰਕਾਰ ਕਿਹਦੀ ਹੈ? ਝਾੜੂ ਦੀ। ਅੱਜ ਵੀ ਮਿਲਦਾ ਪਿਆ।
ਮੇਰੀ ਸੱਤਰ ਸਾਲ ਦੀ ਉਮਰ ਆ, ਜਿਹੜਾ ਕੁਛ ਅਸੀਂ ਨਹੀਂ ਦੇਖਿਆ ਉਹ ਇਹ ਇੱਥੇ ਦੇਖਣ ਨੂੰ ਮਿਲ ਗਿਆ। ਕੱਲ੍ਹ ਨੂੰ ਤੁਹਾਡੇ ਵੀ ਬੱਚੇ ਹੋਣੇ ਆ, ਜੇ ਕਿਸੇ ਦਾ ਬੱਚਾ ਇਹ ਚੀਜ਼ ਖਾਣ ਲੱਗ ਗਿਆ ਖਾਣ, ਉਹ ਘਰ ਹੀ ਖਤਮ ਹੋ ਜਾਂਦਾ ਜੀ, ਬਿਲਕੁਲ ਖਤਮ ਹੋ ਜਾਂਦਾ ਵਾ।
ਮਤਲਬ ਕਿ ਬਿਲਕੁਲ
ਮਾਂ ਪਿਓ ਦਾ ਰੋਟੀ ਕਿੱਥੇ ਇੱਕ ਪਾਸੇ ਉਹਦੇ ਡਾਂਗਾਂ ਮਿਲਦੀਆਂ। ਕਹਿਣ ਦਾ ਭਾਵ ਇਹ ਖਤਮ ਹੋਣਾ ਚਾਹੀਦਾ ਨਸ਼ਾ, ਤਾਂ ਖਤਮ ਹੋਣਾ ਚਾਹੀਦਾ ਨਸ਼ਾ, ਬਿਲਕੁਲ ਖਤਮ ਹੋਣਾ ਚਾਹੀਦਾ।
ਤੁਹਾਨੂੰ
ਬਾਕੀ ਸਰਕਾਰਾਂ ਨੇ ਕੁਝ ਨਹੀਂ ਕੀਤਾ ਕਿਸੇ ਨੇ ਵੀ, ਹੈ ਨਾ, ਕੁਝ ਨਹੀਂ ਕੀਤਾ ਕਿਸੇ ਨੇ ਵੀ। ਹੁਣ ਨੌਜਵਾਨ ਪੀੜ੍ਹੀ ਬਹੁਤ ਮਰੀ ਹੈ, ਥਾਂ ਥਾਂ ਵੇਖਦਾ ਜਿਵੇਂ ਭਾਈ ਸਾਹਿਬ ਕਹਿੰਦੇ ਆ, ਹੈ ਨਾ। ਹੁਣ ਇਹ ਬਸ ਤੁਹਾਨੂੰ ਤਾਂ ਪਤਾ ਹੀ ਆ ਹੁਣ ਸਰਕਾਰਾਂ ਦਾ।
ਮੁੱਲਾਂਪੁਰ ਸ਼ਹਿਰ ਦੇ ਵਿੱਚ ਤੁਸੀਂ ਗੇੜਾ ਦਵੋ, ਤੁਹਾਨੂੰ ਅੱਜ ਵੀ ਕੋਈ ਪੰਜ ਸੱਤ ਦਸ ਜਣੇ ਹੁਣ ਵੀ ਮਿਲ ਜਾਣ। ਆਹ ਗਲੀ ਚੱਲ ਜਾਓ ਅੰਦਰ, ਸਟੇਸ਼ਨ ਵਾਲੀ ਗਲੀ ਆ ਇਹ, ਠੀਕ ਆ, ਏਕਤਾ ਨਗਰ ਆ ਇਹ, ਮੁੱਲਾਂਪੁਰ ਦਾਖਾ ਵਾ। ਤੁਹਾਨੂੰ ਅੱਜ ਵੀ ਦਸ ਪੰਦਰਾਂ ਜਣੇ ਤੇ ਖੜੇ ਕੋਈ ਨਾ ਕੋਈ ਮਿਲ ਹੀ ਜਾਣਾ।
ਜੀ ਵੀਰੋ, ਐਸੀ ਜੀ ਅੱਜ ਦੀ ਵੀਡੀਓ। ਲੋਕਾਂ ਦਾ ਕਹਿਣਾ ਇੰਝ ਹੀ ਹੈ ਕਿ ਜਿਸ ਤਰ੍ਹਾਂ ਪੰਜਾਬ ਦਾ ਬੇੜਾ ਗਰਕ ਕੀਤਾ ਹੈ, ਪੰਜਾਬ ਦੇ ਲੋਕਾਂ ਦੇ ਨਾਲ ਧੱਕਾ ਕੀਤਾ ਹੈ, ਪੂਰੇ ਪੰਜਾਬ ਨਾਲ ਬਿਕਰਮ ਮਜੀਠੀਏ ਨੇ ਬਹੁਤ ਧੱਕਾ ਕੀਤਾ ਹੈ, ਬੜਾ ਜ਼ੁਲਮ ਕੀਤਾ ਹੈ। ਇੱਕ ਬਹੁਤ ਵੱਡਾ ਤਸਕਰ, ਨਸ਼ੇ ਦਾ ਕਾਰੋਬਾਰ ਕਰਨ ਵਾਲਾ ਗ੍ਰਿਫਤਾਰ ਹੋਇਆ ਤੇ ਲੋਕਾਂ ਦਾ ਕਹਿਣਾ ਹੈ ਕਿ ਉਹਨੂੰ ਚੌਂਕ ਦੇ ਅੰਦਰ ਲਟਕਾ ਕੇ ਉਹਨੂੰ ਸਜ਼ਾ ਦਿੱਤੀ ਜਾਵੇ, ਉਹਨੂੰ ਫਾਂਸੀ ਦਿੱਤੀ ਜਾਵੇ। ਇੱਕ ਸਰਦਾਰ ਜੀ ਇਹ ਕਹਿ ਕੇ ਰੋ ਵੀ ਪਏ, ਬਹੁਤ ਜ਼ਿਆਦਾ ਇਮੋਸ਼ਨਲ ਹੋਏ ਕਿ ਉਹਨਾਂ ਦਾ ਜਿਹੜਾ ਆਪਣਾ ਪੁੱਤ ਸੀ, ਉਹ ਵੀ ਚਿੱਟੇ ਦੀ ਵਜ੍ਹਾ ਤੋਂ ਇਸ ਦੁਨੀਆ ਤੋਂ ਚਲਾ ਗਿਆ। ਤੁਸੀਂ ਅੰਦਾਜ਼ਾ ਲਾਓ, ਇਹ ਸਿਰਫ ਚੜ੍ਹਦੇ ਪੰਜਾਬ ਦਾ ਨਹੀਂ, ਓਵਰਆਲ ਲਹਿੰਦਾ ਪੰਜਾਬ ਹੋਵੇ, ਚੜ੍ਹਦਾ ਪੰਜਾਬ ਹੋਵੇ, ਬਹੁਤ ਵੱਡਾ ਮੁੱਦਾ ਬਣ ਚੁੱਕਾ ਹੈ ਨਸ਼ੇ ਦਾ। ਨਸ਼ੇ ਦਾ ਜਿਹੜਾ ਕਾਰੋਬਾਰ ਹੈ, ਇਹਦੀ ਰੋਕਥਾਮ ਕਰਨਾ, ਨਸ਼ੇ ਨੂੰ ਕੰਟਰੋਲ ਕਰਨਾ, ਇਸ ਚੀਜ਼ ਨੂੰ ਨਸ਼ੇ ਤੋਂ ਪਾਕ ਪੰਜਾਬ ਨੂੰ ਕਰਨਾ ਬਹੁਤ ਜ਼ਰੂਰੀ ਹੋ ਗਿਆ ਹੈ। ਤੇ ਇੰਜ ਦੇ ਜਿਹੜੇ ਤਸਕਰ ਨੇ, ਇੰਜ ਦੇ ਜਿਹੜੇ ਕਾਰੋਬਾਰ ਕਰਦੇ ਨੇ ਨਸ਼ੇ ਦਾ, ਨਸ਼ੇ ਦਾ ਕੰਮ ਕਰਦੇ ਨੇ, ਉਹਨਾਂ ਨੂੰ ਫੜ ਕੇ ਸਜ਼ਾ ਦੇਣੀ ਚਾਹੀਦੀ ਹੈ। ਇਬਰਤਨਾਕ ਸਜ਼ਾ ਹੋਣੀ ਚਾਹੀਦੀ ਹੈ ਕਿ ਦੁਬਾਰਾ ਕੋਈ ਲੋਕ ਜਿਹੜੇ ਨੇ ਉਹ ਇੰਜ ਦਾ ਕੰਮ ਨਾ ਕਰਨ। ਇਸ ਚੀਜ਼ ਦੇ ਅੰਦਰ, ਇਸ ਕੇਸ ਦੇ ਅੰਦਰ ਜਿੰਨੇ ਵੀ ਲੋਕ ਇਨਵੋਲਵ ਨੇ, ਉਹਨਾਂ ਸਾਰਿਆਂ ਨੂੰ ਸਜ਼ਾ ਦਿੱਤੀ ਜਾਏ। ਐਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।